ਇੱਕ ਮੁੰਡੇ ਦੀ ਸੱਚੀ ਮੁਹੱਬਤ ਜਿਹਦੇ ਪਿੱਛੇ ਉਹ ਆਪਣੀ ਸਾਰੀ ਜ਼ਿੰਦਗੀ ਦਾਅ 'ਤੇ ਲਾ ਦਿੰਦਾ, ਪਰ ਇੱਕ ਐਸਾ ਵਕਤ ਆਉਂਦਾ ਜਦੋਂ ਉਹ ਮੁਹੱਬਤ ਉਹਦੇ ਤੋਂ ਦੂਰ ਹੋ ਜਾਂਦੀ ਆ ਤੇ ਜਦੋਂ ਲੰਬੇ ਸਮੇਂ ਪਿੱਛੋਂ ਵਾਪਸ ਆਉਂਦੀ ਆ ਤਦ ਮੁੰਡਾ ਇਨਕਾਰ ਕਰ ਦਿੰਦਾ। ਇਸ ਕਹਾਣੀ ਬਾਰੇ ਗੱਲ ਕਰਾਂਗੇ। ਪ੍ਰਦੀਪ ਨਾਂ ਦਾ ਮੁੰਡਾ ਆਪਣੀ ਮਾਸੀ ਕੋਲ ਰਹਿ ਰਿਹਾ ਹੁੰਦਾ ਤੇ ਮਾਸੀ ਦੇ ਕੋਈ ਔਲਾਦ ਨਹੀਂ ਹੁੰਦੀ ਤੇ ਫਿਰ ਉਹ ਦੋਨਾਂ ਪਾਸੇ ਘਰ ਵੇਖਦਾ ਹੁੰਦਾ। ਮਾਪਿਆਂ ਦਾ ਇੱਕੋ ਇੱਕ ਪੁੱਤ ਹੁੰਦਾ, ਦੋ ਭੈਣਾਂ ਹੁੰਦੀਆਂ ਉਹਦੇ।
ਅੱਛਾ।
ਪ੍ਰਦੀਪ ਸਮਝਦਾਰ ਮੁੰਡਾ ਹੁੰਦਾ। ਜਦੋਂ ਕਾਲਜ ਜਾਂਦਾ ਨਾ ਤਾਂ ਉੱਥੇ ਉਹਨੂੰ ਇੱਕ ਕੁੜੀ ਦੇ ਨਾਲ ਅਟਰੈਕਸ਼ਨ ਹੁੰਦੀ ਹੈ ਤੇ ਉਹਨਾਂ ਦੀ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਕੁੜੀ ਦਾ ਨਾਂ ਮਨਜਿੰਦਰ ਹੁੰਦਾ।
ਅੱਛਾ।
ਕੁੜੀ ਬਹੁਤ ਤਕੜੇ ਘਰ ਚੋਂ ਹੁੰਦੀ ਆ ਤੇ ਪ੍ਰਦੀਪ ਠੀਕ ਠਾਕ ਪਰਿਵਾਰ ਚੋਂ ਹੁੰਦਾ, ਪਰ ਸਿਆਣਾ ਤੇ ਸਮਝਦਾਰ ਬਹੁਤ ਹੁੰਦਾ।
ਹੂੰ।
ਜਦੋਂ ਉਹਨਾਂ ਦੀ ਗੱਲਬਾਤ ਆਪਸ ਦੇ ਵਿੱਚ ਵੱਧਦੀ ਹੈ, ਵਧੀਆ ਗੱਲਾਂ ਬਾਤਾਂ ਹੁੰਦੀਆਂ, ਤਾਂ ਪ੍ਰਦੀਪ ਉਹਨੂੰ ਇਹ ਗੱਲ ਕਹਿੰਦਾ, ਕਹਿੰਦਾ ਵੀ ਮੈਂ ਦੋਸਤੀਆਂ ਦੇ ਵਿੱਚ ਯਕੀਨ ਨਹੀਂ ਕਰਦਾ, ਮੈਂ ਤੇਰੇ ਇਸ ਰਿਸ਼ਤੇ ਨੂੰ ਇਸ ਕਰਕੇ ਚੁਣਿਆ ਕਿ ਮੈਂ ਲੰਬੇ ਸਮੇਂ ਤੱਕ ਚੱਲਾਂ ਤੇਰੇ ਨਾਲ, ਮੈਂ ਇਸ ਦੋਸਤੀ ਨੂੰ ਇੱਕ ਰਿਸ਼ਤੇ ਦਾ ਰੂਪ ਦੇਵਾਂ।
ਅੱਛਾ।
ਤਾਂ ਉਹ ਇਹ ਸੋਚਦਾ। ਹੁਣ ਕੁੜੀ ਵੀ ਉਹਦੇ ਨਾਲ ਭਾਵਨਾਵਾਂ 'ਚ ਬਹਿ ਜਾਂਦੀ ਹੈ ਕਿ ਹਾਂ, ਮੈਂ ਤੇਰੇ ਲਈ ਖੜ੍ਹੀ ਹਾਂ, ਮੈਂ ਤੇਰੇ ਨਾਲ ਹੀ ਰਹੂੰਗੀ, ਆਪਾਂ ਜ਼ਿੰਦਗੀ ਇਕੱਠੇ ਜਿਵਾਂਗੇ।
ਹੂੰ।
ਹੁਣ ਕੁੜੀ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਦੇ ਘਰ ਦੇ ਪਿੱਛੇ ਕਿੰਨੇ ਸਖਤ ਹੈ।
ਹੂੰ।
ਮਨਜਿੰਦਰ ਦਾ ਭਰਾ ਜਿਹੜਾ ਉਹਨੂੰ ਗੱਡੀ 'ਚ ਕਾਲਜ ਛੱਡ ਕੇ ਵੀ ਜਾਂਦਾ, ਲੈ ਕੇ ਵੀ ਜਾਂਦਾ, ਉਹ ਆਪਣੇ ਭਰਾ ਦੀਆਂ, ਪਿਓ ਦੀਆਂ ਗੱਲਾਂ, ਸਖਤ ਸੁਭਾਅ ਦੀਆਂ ਸਾਰੀਆਂ ਗੱਲਾਂ ਪ੍ਰਦੀਪ ਨੂੰ ਦੱਸਦੀ ਰਹਿੰਦੀ ਆ। ਪ੍ਰਦੀਪ ਸੁਣਦਾ ਰਹਿੰਦਾ। ਫਿਰ ਉਹ ਉਹਨੂੰ ਇਹ ਪੁੱਛ ਲੈਂਦਾ, ਕਹਿੰਦਾ ਵੀ ਇਸ ਤੋਂ ਪਹਿਲਾਂ ਆਪਣੇ ਕਦਮ ਵੱਧ ਗਏ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਕਹਿੰਦਾ ਵੀ ਫਿਰ ਤੂੰ ਖੁਦ ਦੇਖ ਲੈ ਵੀ ਕੀ ਬਣਨਾ, ਵੀ ਹਾਂ ਵੀ ਮੈਂ ਤੇਰੇ ਲਈ ਜਿੰਨਾ ਕੁ ਖੜ੍ਹ ਸਕਦਾ ਮੈਂ ਉਨਾ ਕੁ ਖੜੂੰਗਾ, ਤੈਨੂੰ ਤੇਰੇ ਘਰਦਿਆਂ ਦਾ ਪਤਾ ਅਤੇ ਮੇਰੇ ਮੇਰੇ ਘਰਦਿਆਂ ਦਾ ਪਤਾ ਅਤੇ ਮੈਨੂੰ ਮੇਰੇ ਘਰਦਿਆਂ ਦਾ ਪਤਾ, ਔਰ ਇਸ ਕੰਮ ਦੇ ਵਿੱਚ ਜੇ ਵਿਗਾੜ ਪੈ ਗਿਆ ਤਾਂ ਮੇਰੇ ਘਰਦਿਆਂ ਨੇ ਮੇਰਾ ਸਾਥ ਨਹੀਂ ਦੇਣਾ।
ਹੂੰ, ਵੀ ਸੰਭਾਲ ਲੇਂਗੀ। ਹੂੰ। ਹੂੰ।
ਹੁਣ ਮਨਜਿੰਦਰ ਨੇ ਇਹ ਗੱਲ ਸੁਣ ਤਾਂ ਲਈ, ਉਹਨੇ ਇੱਕ ਤਰ੍ਹਾਂ ਨਾਲ ਮਜ਼ਾਕ ਦੇ ਵਿੱਚ ਟੌਂਟ ਮਾਰਿਆ ਵੀ ਲੈ ਫਿਰ ਤਾਂ ਨਿਭ ਗਈ ਸਾਰੀ ਉਮਰ ਜੇ ਤੂੰ ਇੰਨੀ ਗੱਲ 'ਤੇ ਹੀ ਡਰ ਗਿਆ।
ਹੂੰ।
ਹੁਣ ਜਿਹੜਾ ਪ੍ਰਦੀਪ ਆ ਉਹ ਬਹੁਤ ਪ੍ਰੈਕਟੀਕਲ ਮੁੰਡਾ, ਉਹਨੂੰ ਪਤਾ ਗਾ ਕਿਉਂਕਿ ਦੁਨੀਆਂਦਾਰੀ ਜਿਸ ਹਿਸਾਬ ਨਾਲ ਉਹਨੇ ਦੇਖੀ ਆ, ਉਹਨੂੰ ਪਤਾ ਗਾ ਕਿ ਬਾਅਦ 'ਚ ਪਤਾ ਨਹੀਂ ਹੁੰਦਾ, ਜਿਵੇਂ ਲੋਕ ਕਹਿ ਦਿੰਦੇ ਆ ਵੀ ਔਰਤ ਸਟੈਂਡ ਨਹੀਂ ਲੈ ਸਕਦੀ ਹੈ ਨਾ, ਜਾਂ ਤੈਨੂੰ ਧੋਖਾ ਮਿਲ ਜੂਗਾ।
ਹੂੰ।
ਪਰ ਪ੍ਰਦੀਪ ਐਸਾ ਲੜਕਾ ਜਿਹੜਾ ਕਿਸੇ 'ਤੇ ਯਕੀਨ ਨਹੀਂ ਕਰਦਾ, ਆਪਣੀਆਂ ਅੱਖਾਂ ਨਾਲ ਖੁਦ ਵੇਖਦਾ। ਉਹ ਮਨਜਿੰਦਰ ਨੂੰ ਇਹ ਕਹਿੰਦਾ ਵਾ ਕਿ ਜੇ ਤੇਰਾ ਭਰਾ ਇੱਥੋਂ ਤੱਕ ਛੱਡਣ ਆਉਂਦਾ ਵੀ ਤੂੰ ਕਾਲਜ ਦੇ ਗੇਟ ਤੋਂ ਇਕੱਲੀ ਨਿਕਲਿਆ ਕਰ, ਮੇਰਾ ਸਾਥ ਨਾ ਭਾਲਿਆ ਕਰ, ਵੀ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਆਪਣੀ ਕਹਾਣੀ ਬਣਨ ਤੋਂ ਪਹਿਲਾਂ ਹੀ ਵਿਗੜ ਜਾਣੀ ਆ।
ਹੂੰ, ਸਿਆਣੀ ਗੱਲ ਹੈ।
ਤਾਂ ਤੁਸੀਂ ਇਹ ਦੇਖੋ ਵੀ ਜਦੋਂ ਉਹਨਾਂ ਦੀ ਪੜ੍ਹਾਈ ਦੇ ਲਾਸਟ ਸਮੈਸਟਰ ਦੇ ਪੇਪਰ ਹੁੰਦੇ ਆ ਤਾਂ ਮਨਜਿੰਦਰ ਸੋਚਦੀ ਆ, ਕਹਿੰਦੀ ਹੁਣ ਆਪਾਂ ਗੱਲ ਕਿੱਦਾਂ ਕਰੀਏ। ਪ੍ਰਦੀਪ ਫੇਰ ਸਮਝਦਾਰ, ਉਹ ਕਹਿੰਦਾ ਕਿ ਆਪਾਂ ਸਿਰਫ ਪੜ੍ਹਾਈ ਕਰਕੇ ਹਟੇ ਹਾਂ, ਆਪਣੇ ਕੋਲ ਕੋਈ ਹੀਲਾ ਵਸੀਲਾ ਨਹੀਂ ਹੈਗਾ, ਕੋਈ ਨੌਕਰੀ ਨਹੀਂ ਹੈ, ਆਪਾਂ ਕਾਹਦੇ ਕਿਸ ਬੇਸ 'ਤੇ ਘਰਦਿਆਂ ਨਾਲ ਗੱਲ ਕਰਾਂਗੇ।
ਹੂੰ।
ਮਨਜਿੰਦਰ ਉਹਨੂੰ ਕਹਿੰਦੀ ਵੀ ਤੂੰ ਕੁਛ ਬਾਹਰ ਦਾ ਕਰ ਲਾ, ਤੈਨੂੰ ਪੈਸਾ ਮੈਂ ਦੇ ਦੂੰਗੀ। ਹੁਣ ਹੁਣ ਪ੍ਰਦੀਪ ਇਹ ਸੋਚਦਾ ਵੀ ਮੈਂ ਇੱਕ ਕੁੜੀ ਦੇ ਪੈਸੇ 'ਤੇ ਨਹੀਂ ਜਾਣਾ, ਉਹਦੀ ਪਰਵਰਿਸ਼, ਉਹਦੇ ਸੰਸਕਾਰ ਹੋਰ ਹਿਸਾਬ ਦੇ ਆ, ਉਹ ਇੱਕ ਰੁਪਈਆ ਵੀ ਮਨਜਿੰਦਰ ਤੋਂ ਲੈਣਾ ਨਹੀਂ ਚਾਹੁੰਦਾ।
ਹੂੰ। ਹੂੰ।
ਮਨਜਿੰਦਰ ਨੂੰ ਇਹ ਆ ਵੀ ਮੈਨੂੰ ਪ੍ਰਦੀਪ ਦਾ ਸਾਥ ਮਿਲੇ, ਚਾਹੇ ਮੈਨੂੰ ਕੁਛ ਵੀ ਆਪਣੇ ਹਿੱਸੇ ਦੀ ਵੀ ਪ੍ਰੋਪਰਟੀ ਲਾਉਣੀ ਪੈ ਜੇ ਤਾਂ ਮੈਂ ਇਹਦੇ ਪਿੱਛੇ ਲਾਉਂਗੀ।
ਅੱਛਾ।
ਹੁਣ ਦੂਸਰੇ ਪਾਸੇ ਜਦੋਂ ਦੋਨੇ ਜਾਣੇ ਕਾਲਜ ਤੋਂ ਪੇਪਰ ਦੇ ਕੇ ਘਰ ਬੈਠ ਜਾਂਦੇ ਆ ਤਾਂ ਥੋੜ੍ਹਾ ਬਹੁਤਾ ਰਾਬਤਾ ਉਹਨਾਂ ਦਾ ਫੋਨਾਂ 'ਤੇ ਚੱਲਦਾ ਰਹਿੰਦਾ।
ਹੂੰ।
ਇੱਕ ਦਿਨ ਮਨਜਿੰਦਰ ਆਪਦੇ ਕਮਰੇ ਦੇ ਵਿੱਚ ਗੱਲ ਕਰ ਰਹੀ ਹੁੰਦੀ ਹੈ ਤੇ ਉਹਦਾ ਭਰਾ ਸਾਰੀ ਗੱਲਬਾਤ ਸੁਣ ਲੈਂਦਾ।
ਅੱਛਾ।
ਜਦੋਂ ਬਾਅਦ ਚੋਂ ਸਾਰੇ ਜਣੇ ਇਕੱਠੇ ਬੈਠਦੇ ਆ ਤਾਂ ਉਹਦਾ ਭਰਾ ਉਹਨੂੰ ਸਿੱਧਾ ਹੀ ਪੁੱਛਦਾ ਵੀ ਮਨਜਿੰਦਰ, ਕੀ ਚੱਲ ਰਿਹਾ ਤੇਰਾ, ਵੀ ਤੂੰ ਅੱਗੇ ਕੀ ਕਰਨਾ?
ਹੂੰ।
ਅਸਲ 'ਚ ਉਹ ਤੋਂ ਜਾਣਨਾ ਚਾਹੁੰਦਾ ਹੁੰਦਾ ਵੀ ਇਹ ਕਿਸ ਵਹਿਣ 'ਚ ਵਹਿ ਰਹੀ ਆ।
ਹੂੰ ਹੂੰ।
ਉਹ ਕਹਿੰਦੀ ਵੀ ਬਸ ਹੁਣ ਇਸ ਤੋਂ ਬਾਅਦ ਮੈਂ ਅਗਲੀ ਪੜ੍ਹਾਈ ਸ਼ੁਰੂ ਕਰੂੰਗੀ ਤੇ ਫਿਰ ਮੈਂ ਜੌਬ ਦਾ ਟਰਾਈ ਕਰੂੰਗੀ।
ਅੱਛਾ।
ਉਹ ਕਹਿੰਦਾ ਮੈਨੂੰ ਲੱਗਦਾ ਵੀ ਤੂੰ ਕਾਫੀ ਪੜ੍ਹ ਲਿਆ, ਹੁਣ ਤੂੰ ਆਪਣੀ ਅਗਲੀ ਜ਼ਿੰਦਗੀ ਬਾਰੇ ਸੋਚ, ਤੇਰੇ ਲਈ ਰਿਸ਼ਤਾ ਲੱਭਦੇ ਹਾਂ।
ਹੂੰ। ਅੱਛਾ।
ਹੁਣ ਜਦੋਂ ਮਨਜਿੰਦਰ ਨੂੰ ਆਪਣੇ ਭਰਾ ਦਾ ਇਹ ਤੇਵਰ ਤੇ ਇਹ ਗੱਲ ਪਤਾ ਲੱਗਦੀ ਆ, ਉਹਨੂੰ ਥੋੜ੍ਹਾ ਜਿਹਾ ਖਦਸ਼ਾ ਹੋ ਜਾਂਦਾ ਇਸ ਚੀਜ਼ ਦਾ ਵੀ ਮੇਰੇ ਭਰਾ ਨੇ ਮੇਰੀ ਗੱਲਬਾਤ ਸੁਣ ਲਈ ਹੈ।
ਹੂੰ।
ਉਹ ਡਰਨ ਲੱਗ ਜਾਂਦੀ ਹੈ। ਉਹ ਕਹਿੰਦੀ ਵੀ ਨਹੀਂ ਵੀਰੇ, ਮੈਂ ਵਿਆਹ ਨਹੀਂ ਕਰਨਾ। ਉਹ ਕਹਿੰਦਾ ਨਹੀਂ ਨਹੀਂ, ਤੇਰਾ ਵਿਚਾਰ ਤਾਂ ਕਹਿੰਦਾ ਚੱਲ ਹੀ ਰਿਹਾ। ਜਦੋਂ ਉਹਨੇ ਇਹ ਗੱਲ ਕਹੀ ਤਾਂ ਮਨਜਿੰਦਰ ਹੋਰ ਵੀ ਡਰ ਗਈ।
ਹੂੰ।
ਤਾਂ ਉਹਨੇ ਆਪਦੀ ਮਾਂ ਨੂੰ ਦੱਸਿਆ ਵੀ ਇੱਦਾਂ ਕਰਕੇ ਮੈਂ ਗੱਲਬਾਤ ਸੁਣੀ ਆ, ਇਹ ਜਿਹੜਾ ਰਾਹ ਇਹ ਚੁਣ ਰਹੀ ਆ ਵੀ ਉਹ ਖਤਰਨਾਕ ਆ, ਵੀ ਮੈਂ ਇਹਦੇ ਗੋਲੀ ਮਾਰ ਦੂੰਗਾ।
ਅੱਛਾ।
ਉਹਨੇ ਐਡੀ ਵੱਡੀ ਧਮਕੀ ਮਤਲਬ ਉਹਨੂੰ ਦਿੱਤੀ, ਆਪਦੀ ਮਾਂ ਦੇ ਸਾਹਮਣੇ ਕੁੜੀ ਨੂੰ ਇਹ ਗੱਲ ਕਹੀ ਵੀ ਮੈਂ ਇਹਦੇ ਗੋਲੀ ਮਾਰ ਦੂੰ।
ਹੂੰ। ਹੂੰ।
ਹੁਣ ਮਨਜਿੰਦਰ ਜਿਹਨੂੰ ਹੋਰ ਕੁਛ ਨਹੀਂ ਦਿਖਦਾ, ਜਾਂ ਕਹਿ ਦੋ ਵੀ ਉਹ ਇਸ਼ਕ 'ਚ ਅੰਨੀ ਹੋਈ ਆ, ਪ੍ਰਦੀਪ ਪ੍ਰੈਕਟੀਕਲ ਹੋਣ ਕਰਕੇ ਉਹ ਹੋਰ ਹਿਸਾਬ ਨਾਲ ਸੋਚਦਾ ਵੀ ਰਿਸ਼ਤਾ ਵੀ ਬਣਿਆ ਰਹਿ ਜੇ ਤੇ ਆਪਸ ਵਿੱਚ ਵਿਗਾੜ ਨਾ ਪਵੇ ਦੋਵਾਂ ਪਰਿਵਾਰਾਂ ਦਾ।
ਹੂੰ।
ਮਨਜਿੰਦਰ ਫੇਰ ਪ੍ਰਦੀਪ ਨਾਲ ਗੱਲ ਕਰਦੀ ਆ ਵੀ ਮੇਰੇ ਭਰਾ ਨੂੰ ਆਪਣੀ ਗੱਲਬਾਤ ਦਾ ਪਤਾ ਲੱਗ ਗਿਆ, ਹੁਣ ਤੂੰ ਗੱਲ ਸਾਂਭਣੀ ਆ, ਤੈਨੂੰ ਮੇਰੇ ਭਰਾ ਤੇ ਮੇਰੇ ਪਿਓ ਅੱਗੇ ਨੀਵਾਂ ਵੀ ਹੋਣਾ ਪੈ ਗਿਆ ਤਾਂ ਤੂੰ ਜ਼ਰੂਰ ਹੋਵੀਂ, ਮੈਂ ਇੱਧਰੋਂ ਤੇਰੇ ਨਾਲ ਖੜ੍ਹੀ ਹਾਂ।
ਹੂੰ। ਅੱਛਾ।
ਫੇਰ ਹੁਣ ਪ੍ਰਦੀਪ ਇੰਨੇ ਕੁ ਹਿਸਾਬ ਵਾਲਾ ਮੁੰਡਾ, ਉਹ ਕਹਿੰਦਾ ਮੈਂ ਤੇਰੇ ਲਈ ਝੁਕ ਸਕਦਾ ਪਰ ਤੇਰੇ ਲਈ ਆਪਦੇ ਮਾਪੇ ਨਹੀਂ ਝੁਕਾ ਸਕਦਾ, ਵੀ ਮੈਂ ਉਹ ਤਾਂ ਮੈਂ ਸ਼ਰਮਸ਼ਾਰ ਹੋਊਂਗਾ ਉਸ ਚੀਜ਼ ਲਈ, ਮੈਂ ਖੁਦ ਨੂੰ ਮਾਫ ਨਹੀਂ ਕਰ ਸਕੂੰਗਾ ਕਿ ਮੇਰੇ ਮਾਪੇ ਇੱਕ ਰਿਸ਼ਤੇ ਵਾਸਤੇ ਗਿੜਗੜਾਉਂਦੇ ਫਿਰਨ ਕਿਸੇ ਦੇ ਦਰਾਂ ਅੱਗੇ।
ਹੂੰ। ਹੂੰ।
ਅਤੇ ਮਨਜਿੰਦਰ ਕਹਿੰਦੀ ਵੀ ਕੋਈ ਗੱਲ ਨਹੀਂ, ਕਹਿੰਦੀ ਮੈਂ ਤੇਰੇ ਨਾਲ ਖੜ੍ਹੀ ਹਾਂ। ਉਸ ਸਮੇਂ ਉਹਨੇ ਪੂਰਾ ਉਹਨੂੰ ਭਰੋਸਾ ਜਤਾਇਆ।
ਅੱਛਾ।
ਪ੍ਰਦੀਪ ਵਾਕਈ ਮਨਜਿੰਦਰ ਦਾ ਬਹੁਤ ਜ਼ਿਆਦਾ ਕਰਦਾ ਸੀ।
ਹੂੰ।
ਫਿਰ ਪ੍ਰਦੀਪ ਦੀ ਗੱਲਬਾਤ ਘੱਟਦੀ ਜਾਂਦੀ ਆ ਕਿਉਂਕਿ ਘਰ 'ਚ ਉੱਧਰ ਮਨਜਿੰਦਰ ਦੇ ਮੰਗਣੇ ਦੀਆਂ ਤਿਆਰੀਆਂ ਸ਼ੁਰੂ ਹੁੰਦੀਆਂ।
ਹੂੰ।
ਤਾਂ ਉਹਦਾ ਭਰਾ ਕਹਿੰਦਾ ਵੀ ਜਦੋਂ ਮੰਗਣੇ ਦਾ ਐਡਾ ਵੱਡਾ ਫੰਕਸ਼ਨ ਕਰਨਾ, ਕਿਉਂ ਤਾਂ ਕਿਉਂ ਨਾ ਵਿਆਹ ਕੇ ਹੀ ਤੋਰ ਦਈਏ ਉਸ ਦਿਨ।
ਹੂੰ ਹੂੰ।
ਜਦੋਂ ਮਨਜਿੰਦਰ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਹਦੇ ਪੈਰੋਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ।
ਅੱਛਾ।
ਉਹ ਫਿਰ ਇੱਧਰ ਉੱਧਰ ਹੋ ਕੇ ਪ੍ਰਦੀਪ ਨੂੰ ਫੋਨ ਕਰਦੀ ਆ, ਕਹਿੰਦੀ ਵੀ ਹੁਣ ਉਹ ਮਾਹੌਲ ਬਣ ਚੁੱਕਾ ਵੀ ਮੇਰਾ ਭਰਾ ਤਾਂ ਸਿੱਧੀ ਬਾਂਹ ਫੜ ਕੇ ਮੇਰੀ ਉਸ ਮੁੰਡੇ ਨੂੰ ਫੜਾ ਦੂਗਾ, ਵੀ ਹਾਲਾਤ ਇਹ ਬਣ ਗਏ, ਉਹਦੀ ਇਹ ਪਲੈਨਿੰਗ ਆ ਵੀ ਜੇ ਮੰਗਣੇ 'ਤੇ ਪ੍ਰੋਗਰਾਮ ਵੱਡਾ ਕਰਨਾ ਵੀ ਉੱਥੇ ਹੀ ਮੇਰਾ ਵਿਆਹ ਹੋਊਗਾ ਫਿਰ।
ਹੂੰ।
ਹੁਣ ਤੂੰ ਦੇਖ ਲੈ, ਮੈਂ ਤੈਨੂੰ ਹੁਣ ਆਖਰੀ ਕਹਾਣੀ ਸੁਣਾਤੀ ਆ, ਇਹ ਤੋਂ ਬਾਅਦ ਮੈਨੂੰ ਲਾਂਭਾ ਨਾ ਦੇ, ਮੈਂ ਹੁਣ ਤੱਕ ਤੇਰੇ ਬਰਾਬਰ ਚੱਲਦੀ ਆਈ ਹਾਂ।
ਹੂੰ ਹੂੰ।
ਫਿਰ ਕੀ ਹੁੰਦਾ ਤਾਂ ਪ੍ਰਦੀਪ ਨੂੰ ਫਿਕਰ ਪੈ ਜਾਂਦਾ, ਉਹ ਆਪਦੇ ਬਹੁਤ ਖਾਸ ਦੋਸਤ ਨੂੰ ਦੱਸਦਾ ਵੀ ਆਹ ਗੱਲਬਾਤ ਹੋ ਗਈ, ਕਹਿੰਦਾ ਮੈਂ ਕਿੱਦਾਂ ਕਰਾਂ। ਉਹਨੇ ਕਿਹਾ, ਕਹਿੰਦਾ ਵੀ ਤੂੰ ਇੱਕ ਵਾਰ ਮਨਜਿੰਦਰ ਨੂੰ ਪੁੱਛ ਲੈ ਵੀ ਕੱਲ੍ਹ ਨੂੰ ਕੋਈ ਗੱਲਬਾਤ ਵਿੱਚੋਂ ਕੱਚੀ ਨਾ ਨਿਕਲ ਜੇ, ਵੀ ਆਪਾਂ ਮਾਰੇ ਜਾਈਏ, ਉਹ ਤਾਂ ਅਮੀਰ ਘਰ ਦੀ ਧੀ ਹੈ, ਸਾਡੇ ਪੱਲੇ ਤਾਂ ਕੁਛ ਵੀ ਨਹੀਂ ਹੈਗਾ, ਉਨੇ ਜੋਗੇ ਤਾਂ ਅਸੀਂ ਹੈ ਹੀ ਨਹੀਂ ਜਿੰਨੇ ਉਹਦੇ ਠਾਠ ਨੇ।
ਹੂੰ। ਹੂੰ।
ਫਿਰ ਪ੍ਰਦੀਪ ਨੂੰ ਮਨਜਿੰਦਰ ਦਾ ਸੁਨੇਹਾ ਮਿਲਦਾ, ਉਹ ਕਹਿੰਦੀ ਕਿ ਮੈਨੂੰ ਪਰਸੋਂ ਰਾਤ ਨੂੰ ਕਿਸੇ ਵੀ ਤਰ੍ਹਾਂ ਘਰੋਂ ਭਜਾ ਕੇ ਲੈ ਜਾ, ਮੈਂ ਆ ਜੂ, ਤੂੰ ਮੈਨੂੰ ਲੈ ਚੱਲ ਕਿਤੇ, ਵੀ ਜੇ ਮੈਂ ਉਸ ਰਾਤ ਘਰੇ ਰਹਿ ਗਈ ਤੂੰ ਸਮਝ ਲੈ ਵੀ ਮੈਂ ਤੇਰੇ ਹੱਥ ਨਹੀਂ ਆਉਣਾ।
ਅੱਛਾ। ਹੂੰ।
ਹੁਣ ਪ੍ਰਦੀਪ ਲਈ ਇਹ ਬਹੁਤ ਵੱਡੀ ਗੱਲ ਆ, ਇੱਕ ਸਿਆਣਾ ਮੁੰਡਾ ਜਿਹੜਾ ਮਾਂ-ਬਾਪ ਦੇ ਕਹਿਣੇ 'ਚ ਚੱਲਦਾ, ਜਿਹਨੂੰ ਇਹ ਸੀਗਾ ਵੀ ਮੈਂ ਵੇਟ ਕਰ ਸਕਦਾ ਪਰ ਮੈਂ ਇੱਦਾਂ ਦਾ ਕਦਮ ਨਹੀਂ ਚੁੱਕੂੰਗਾ, ਉਹਨੇ ਆਪਦੇ ਦੋਸਤ ਨੂੰ ਇਹ ਗੱਲ ਦੱਸੀ।
ਅੱਛਾ।
ਉਹ ਕਹਿੰਦਾ ਵੀ ਬਈ ਇੱਦਾਂ ਕਰਕੇ ਮੈਨੂੰ ਮਨਜਿੰਦਰ ਦਾ ਸੁਨੇਹਾ ਮਿਲਿਆ ਵੀ ਆਹ ਹਾਲਾਤ ਨੇ, ਵੀ ਜੇ ਹੁਣ ਤੱਕ ਇਕੱਠਿਆਂ ਨੇ ਝੱਲਿਆ, ਵੀ ਜੇ ਮੈਂ ਹੁਣ ਪਿੱਛੇ ਹਟ ਗਿਆ ਤਾਂ ਫਿਰ ਕਹਿੰਦਾ ਵੀ ਲਾਹਨਤ ਆ ਮੇਰੇ 'ਤੇ ਕਹਿੰਦਾ।
ਹੂੰ।
ਉਹ ਕਹਿੰਦਾ ਵੀ ਬਈ ਤੂੰ ਇੱਕ ਵਾਰ ਸੋਚ ਲੈ, ਪਿੱਛੇ ਪਰਿਵਾਰ ਦਾ ਸੋਚ ਲੈ। ਉਹ ਕਹਿੰਦਾ ਵੀ ਮੇਰੇ ਲਈ ਹੁਣ ਪ੍ਰੀਖਿਆ ਦੀ ਘੜੀ ਆ, ਕਹਿੰਦਾ ਮੈਨੂੰ ਖਰਾ ਉਤਰਨਾ ਪੈਣਾ, ਮੈਂ ਮਨਜਿੰਦਰ ਨਾਲ ਵਾਅਦਾ ਕੀਤਾ।
ਹੂੰ।
ਮਨਜਿੰਦਰ ਉਹਨੂੰ ਦਬਾਅ ਪਾਉਂਦੀ ਆ ਵੀ ਮੈਨੂੰ ਲੈ ਚੱਲ, ਜਾਂ ਤਾਂ ਮੈਂ ਫਾਹਾ ਲਊਂਗੀ ਜਾਂ ਫਿਰ ਮੈਂ ਵਿਆਹੀ ਜਾਊਂਗੀ, ਪਰ ਤੇਰੇ ਹੱਥ ਨਹੀਂ ਆਊਂਗੀ।
ਅੱਛਾ।
ਉਸ ਰਾਤ ਫਿਰ ਪ੍ਰਦੀਪ ਸ਼ਾਮ ਨੂੰ ਮਾਰਕੀਟ ਦੇ ਬਹਾਨੇ ਘਰੋਂ ਨਿਕਲਦਾ ਤੇ ਆਪਣਾ ਰਿਹਾਇਸ਼ ਦਾ ਪ੍ਰਬੰਧ ਕਰਕੇ ਮਨਜਿੰਦਰ ਨੂੰ ਬਾਹਰੋਂ ਬਾਹਰ ਨਾਲ ਲਿਜਾ ਕੇ ਆਪਣੇ ਕਿਸੇ ਦੂਰ ਦੁਰਾਡੇ ਦੇ ਦੋਸਤ ਦੇ ਘਰ ਰੁਕਦੇ ਆ।
ਹੂੰ। ਅੱਛਾ।
ਤੇ ਦੂਸਰੇ ਪਾਸੇ ਘਰੇ ਰੌਲਾ ਪੈ ਜਾਂਦਾ ਕਿ ਮਨਜਿੰਦਰ ਘਰੇ ਨਹੀਂ।
ਹੂੰ।
ਤੇ ਤੁਸੀਂ ਇਹ ਵੇਖੋ ਕਿ ਉਹਦੇ ਪਰਿਵਾਰ ਦੇ ਵਿੱਚ ਪੂਰਾ ਝੱਜੂ ਪੈ ਜਾਂਦਾ।
ਹੂੰ।
ਉਹਦਾ ਭਰਾ ਦਾ ਪਿਸਟਲ ਕੱਢ ਕੇ ਖੜ੍ਹ ਜਾਂਦਾ ਵੀ ਹੁਣ ਮੈਂ ਦੋਨਾਂ ਨੂੰ ਚੱਕੂੰਗਾ ਜਿੱਥੇ ਵੀ ਮਿਲ ਗਏ। ਉਹ ਆਪਦੀ ਮਾਂ ਦੇ ਮਗਰ ਵੀ ਪੈਂਦਾ ਮਨਜਿੰਦਰ ਦਾ ਭਰਾ, ਕਹਿੰਦਾ ਵੀ ਇਹ ਸਾਰਾ ਕੁਝ ਤੁਹਾਡੇ ਪੈਰੋਂ ਹੋਇਆ, ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਮਾਹੌਲ ਖਰਾਬ ਹੋ ਰਿਹਾ, ਇਹਨੂੰ ਛੇਤੀ ਤੋਂ ਛੇਤੀ ਵਿਦਾ ਕਰੋ, ਤੂੰ ਨਿਗਾਹ ਕਿਉਂ ਨਹੀਂ ਰੱਖੀ?
ਅੱਛਾ।
ਮਾਂ ਅੱਡ ਪਿੱਟਦੀ ਆ, ਪਿਓ ਅੱਡ ਚੁੱਪ ਕਰਿਆ ਬੈਠਾ, ਤੇ ਉਹਦੇ ਭਰਾ ਨੇ ਖੌਰੂ ਪਾ ਰੱਖਿਆ ਸੀਗਾ।
ਹੂੰ। ਹੂੰ।
ਮਨਜਿੰਦਰ ਦੇ ਭਰਾ ਨੇ ਆਪਣੇ ਦੋਸਤਾਂ ਮਿੱਤਰਾਂ ਤੇ ਪੁਲਿਸ ਦਾ ਸਹਾਰਾ ਲੈ ਕੇ ਪਹਿਲਾਂ ਤਾਂ ਉਹਦੇ ਪ੍ਰਦੀਪ ਦੇ ਮਾਪਿਆਂ ਵੱਲ ਚੜ੍ਹਾਈ ਕੀਤੀ।
ਅੱਛਾ।
ਉਹ ਦੋਨੇ ਵਿਚਾਰੇ ਸਾਊ ਸ਼ਰੀਫ ਬੰਦੇ, ਉਹ ਹੱਥ ਬੰਨੀ ਬੈਠਾ ਜੀ ਸਾਨੂੰ ਤਾਂ ਪਤਾ ਹੀ ਨਹੀਂ, ਸਾਨੂੰ ਇਹ ਤਾਂ ਪਤਾ ਵੀ ਬੱਚਿਆਂ ਦੀ ਆਪਸ 'ਚ ਗੱਲਬਾਤ ਆ, ਸਾਨੂੰ ਇਹ ਨਹੀਂ ਸੀ ਪਤਾ ਵੀ ਆਪਸ 'ਚ ਦੋਨਾਂ ਦਾ ਇੱਥੋਂ ਤੱਕ ਗੱਲ ਪਹੁੰਚ ਚੁੱਕੀ ਹੈ ਵੀ ਇਹ ਘਰੋਂ ਨੱਠ ਜਾਣਗੇ।
ਹੂੰ।
ਪੁਲਿਸ ਦਾ ਤਗੜੇ ਦੇ ਹੱਥ ਜ਼ੋਰ ਹੁੰਦਾ।
ਹੂੰ।
ਤਾਂ ਮਨਜਿੰਦਰ ਦੇ ਭਰਾ ਨੇ ਪ੍ਰਦੀਪ ਨੂੰ ਚੁਕਵਾਤਾ ਉੱਥੋਂ।
ਅੱਛਾ।
ਪਤਾ ਵੀ ਨਹੀਂ ਲੱਗਣ ਦਿੱਤਾ ਵੀ ਉੱਥੋਂ ਤੱਕ ਪੁਲਿਸ ਨੇ ਪਹੁੰਚ ਕਿੱਦਾਂ ਕੀਤੀ।
ਹੂੰ।
ਪ੍ਰਦੀਪ ਨੂੰ ਹਵਾਲਾਤ ਦੇ ਵਿੱਚ ਬੰਦ ਕਰਵਾਤਾ, ਕੁੜੀ ਨੂੰ ਵਾਪਸ ਉਹਦੇ ਘਰ ਲਿਜਾਇਆ ਗਿਆ।
ਅੱਛਾ।
ਤੇ ਉਹਦੇ ਭਰਾ ਨੇ ਮਨਜਿੰਦਰ ਦੇ ਨੇ ਘਰੇ ਲਿਜਾ ਕੇ ਉਹਤੇ ਹੱਥ ਵੀ ਚੁੱਕਿਆ।
ਹੂੰ।
ਉਹਨੇ ਇਹ ਕਹਿਤਾ, ਕਹਿੰਦਾ ਹੁਣ ਤੈਨੂੰ ਕਿਸੇ ਨੇ ਨਹੀਂ ਸਾਂਭਣਾ, ਕਹਿੰਦਾ ਹੁਣ ਇੱਕੋ ਇਲਾਜ ਆ ਤੇਰਾ ਵੀ ਹੁਣ ਮੈਂ ਤੇਰਾ ਗਲ ਘੁੱਟ ਕੇ ਮਾਰੂੰਗਾ।
ਹੂੰ।
ਉਹ ਜਮਾਂ ਸੁੰਨ ਹੋਈ ਬੈਠੀ ਹੁੰਦੀ ਆ ਵੀ ਆਹ ਹੋ ਕੀ ਗਿਆ। ਉਹਨੂੰ ਆਪਦੇ ਭਰਾ ਦਾ ਸੁਭਾਅ ਪਤਾ ਹੁੰਦਾ। ਦੂਸਰੇ ਪਾਸੇ ਪ੍ਰਦੀਪ ਹਵਾਲਾਤ ਵਿੱਚ ਬੈਠਾ ਹੁੰਦਾ, ਜਿੱਥੇ ਉਹ ਬਹੁਤ ਬਦਤਰ ਸਮਾਂ ਗੁਜ਼ਾਰ ਰਿਹਾ ਹੁੰਦਾ।
ਹੂੰ।
ਉਹਨੂੰ ਇਸ ਚੀਜ਼ ਦਾ ਪਛਤਾਵਾ ਹੁੰਦਾ ਵੀ ਮੈਂ ਮਾਪੇ ਵੀ ਜਲੀਲ ਕੀਤੇ, ਕਦਮ ਵੀ ਚੁੱਕਿਆ ਤੇ ਮੇਰੇ ਹਿੱਸੇ ਵੀ ਕੁਛ ਨਹੀਂ ਆਇਆ, ਸਾਰੀ ਉਮਰ ਦਾ ਖਾਨਦਾਨ 'ਤੇ ਕਲੰਕ ਲੱਗ ਗਿਆ, ਮੈਂ ਆਪਦੀ ਸਿਆਣਪ ਖੂਹ ਖਾਤੇ ਪਾ ਲਈ।
ਹੂੰ। ਹੂੰ।
ਹੁਣ ਤੁਸੀਂ ਇਹ ਦੇਖੋ ਵੀ ਮਨਜਿੰਦਰ ਆਪਦੇ ਘਰ ਬੈਠੀ ਹੋਈ ਆ, ਬੁਰੇ ਹਾਲ ਨੇ ਉਹਦੇ ਪ੍ਰਦੀਪ ਤੋਂ ਬਿਨਾਂ, ਪ੍ਰਦੀਪ ਹਵਾਲਾਤ ਦੇ ਵਿੱਚ ਬੈਠਾ ਹੋਇਆ।
ਹੂੰ।
ਜਦੋਂ ਉਹਦੀ ਜ਼ਮਾਨਤ ਦੀ ਗੱਲ ਆਉਂਦੀ ਆ ਤਾਂ ਮਨਜਿੰਦਰ ਦਾ ਭਰਾ ਪੁਲਿਸ ਨੂੰ ਪੈਸਾ ਦੇ ਕੇ ਉਹਦੀ ਜ਼ਮਾਨਤ ਨਹੀਂ ਹੋਣ ਦਿੰਦਾ।
ਅੱਛਾ।
ਉਹਨੂੰ ਬਹੁਤ ਬੁਰੀ ਤਰ੍ਹਾਂ ਜੇਲ੍ਹ ਦੇ ਵਿੱਚ ਟੌਰਚਰ ਕੀਤਾ ਜਾਂਦਾ। ਉਹ ਇੰਨਾ ਕੁ ਔਖਾ ਹੁੰਦਾ ਪ੍ਰਦੀਪ, ਉਹ ਇਹ ਸੋਚਦਾ, ਕਹਿੰਦਾ ਹੁਣ ਜਾਨ ਤਾਂ ਮੇਰੀ ਜਾਣੀ ਹੋਈ ਆ, ਵੀ ਮੇਰੇ ਮਾਪਿਆਂ ਦਾ ਕੀ ਬਣੂਗਾ।
ਹੂੰ।
ਉਹਦਾ ਦੋਸਤ ਉਹਨੂੰ ਮਿਲਣ ਵੀ ਆਉਂਦਾ, ਉਹ ਕਹਿੰਦਾ ਵੀ ਕੋਈ ਨਾ ਮੈਂ ਉਹਨਾਂ ਦਾ ਉਹਨਾਂ ਨੂੰ ਦੇਖ ਰਿਹਾ, ਤੂੰ ਖੁਦ ਨੂੰ ਸੰਭਾਲ, ਵੀ ਤੈਨੂੰ ਕਿਵੇਂ ਨਾ ਕਿਵੇਂ ਕਰਕੇ ਆਪਾਂ ਇੱਥੋਂ ਬਾਹਰ ਕੱਢਾਂਗੇ।
ਹੂੰ।
ਹੁਣ ਛੇ ਮਹੀਨੇ ਪ੍ਰਦੀਪ ਹਵਾਲਾਤ ਦੇ ਵਿੱਚ ਰਹਿੰਦਾ ਤੇ ਬਹੁਤ ਤਸ਼ੱਦਦ ਸਹਿੰਦਾ।
ਅੱਛਾ।
ਉਹਦੀ ਜ਼ਮਾਨਤ ਮਨਜਿੰਦਰ ਦੇ ਘਰ ਵਾਲੇ ਹੋਣ ਹੀ ਨਹੀਂ ਦਿੰਦੇ।
ਹੂੰ।
ਉਹਨਾਂ ਛੇ ਸੱਤਾਂ ਮਹੀਨਿਆਂ ਦੇ ਦਰਮਿਆਨ ਮਨਜਿੰਦਰ ਦਾ ਧੱਕੇ ਨਾਲ ਕਿਤੇ ਹੋਰ ਵਿਆਹ ਕਰ ਦਿੱਤਾ ਜਾਂਦਾ।
ਅੱਛਾ।
ਤੇ ਇਧਰਲੇ ਪਾਸੇ ਓਨੀ ਦੇਰ ਪ੍ਰਦੀਪ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਂਦਾ ਜਿੰਨੀ ਦੇਰ ਮਨਜਿੰਦਰ ਘਰ ਹੁੰਦੀ ਹੈ। ਉਹਨਾਂ ਨੂੰ ਪਤਾ ਹੁੰਦਾ ਵੀ ਇਹ ਫੇਰ ਉੱਧਰ ਨੂੰ ਜਾਣਗੇ।
ਹੂੰ।
ਕਿਉਂਕਿ ਇਸ਼ਕ ਦੀ ਜਿਹੜੀ ਬੰਦੇ ਨੂੰ ਸੱਟ ਲੱਗੀ ਹੁੰਦੀ ਹੈ ਨਾ, ਉਹ ਛੇਤੀ ਉਹਨੂੰ ਰਾਹ ਨਹੀਂ ਪੈਣ ਦਿੰਦੀ ਹੁੰਦੀ।
ਹੂੰ।
ਤੇ ਉਹ ਹਾਲਾਤ ਪ੍ਰਦੀਪ ਤੇ ਵੀ ਵਾਪਰ ਰਹੇ ਸੀ ਤੇ ਮਨਜਿੰਦਰ ਤੇ ਵੀ। ਮਨਜਿੰਦਰ ਨਾਲ ਇੰਨਾ ਕੁ ਧੱਕਾ ਹੋ ਗਿਆ, ਉਹਨੂੰ ਕਿਸੇ ਹੋਰ ਲੈਂਡਲੋਰਡ ਦੇ ਘਰ ਵਿਆਹਿਆ ਗਿਆ, ਇਸ ਕਦਰ ਬੰਨ੍ਹ ਕੇ ਰੱਖਿਆ ਗਿਆ ਜਿਵੇਂ ਉਹ ਕੈਦਣ ਹੁੰਦੀ ਆ।
ਅੱਛਾ।
ਹਾਲਾਤ ਬਿਲਕੁਲ ਉਲਟ ਹੋ ਗਏ। ਔਰ ਦੂਸਰੇ ਪਾਸੇ ਇਹ ਵੀ ਜਦੋਂ ਪ੍ਰਦੀਪ ਨੂੰ ਹਵਾਲਾਤ 'ਚ ਰੱਖਿਆ ਗਿਆ ਸੀ ਤਾਂ ਮਨਜਿੰਦਰ ਨੇ ਆਪਦੇ ਭਰਾ ਦੇ ਡਰ ਤੋਂ ਸਭ ਦੇ ਸਾਹਮਣੇ ਇਹ ਕਹਿਤਾ ਸੀ ਵੀ ਮੈਨੂੰ ਉਹ ਟੌਰਚਰ ਕਰਦਾ ਸੀ, ਮੈਨੂੰ ਬਲੈਕਮੇਲ ਕਰਦਾ ਸੀ ਤੇ ਉਹਨੇ ਮੈਨੂੰ ਧੱਕੇ ਨਾਲ ਘਰੋਂ ਭਜਾਇਆ।
ਅੱਛਾ।
ਥੋੜ੍ਹੇ ਸਮੇਂ ਵਾਸਤੇ ਆਪਣੇ ਬਚਾਅ ਲਈ, ਆਪਣੇ ਆਪ ਨੂੰ ਬੇਕਸੂਰ ਸਾਬਤ ਕਰਨ ਵਾਸਤੇ ਭਰਾ ਦੇ ਡਰ ਤੋਂ ਉਹਨੇ ਇੰਨੇ ਇਲਜ਼ਾਮ ਪ੍ਰਦੀਪ ਦੇ ਸਿਰ 'ਤੇ ਧਰਤੇ ਤੇ ਪ੍ਰਦੀਪ ਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਪਤਾ ਕਿ ਉਹਦੇ ਨਾਲ ਆਹ ਕੁਛ ਬਣ ਗਿਆ।
ਹੂੰ।
ਜਦੋਂ ਮਨਜਿੰਦਰ ਦਾ ਵਿਆਹ ਹੋ ਜਾਂਦਾ, ਉਹ ਆਪਦੇ ਘਰ ਚਲੀ ਜਾਂਦੀ ਹੈ, ਦੋ ਤਿੰਨ ਮਹੀਨੇ ਉੱਥੇ ਰਹਿੰਦੀ ਹੈ ਤੇ ਇੱਧਰੋਂ ਇਹਦੀ ਜ਼ਮਾਨਤ ਦਾ ਪ੍ਰਬੰਧ ਹੋ ਜਾਂਦਾ।
ਅੱਛਾ।
ਕਿਉਂਕਿ ਮਨਜਿੰਦਰ ਦੇ ਭਰਾ ਨੇ ਪੂਰੀ ਵਾਹ ਲਾਈ ਸੀ ਵੀ ਜਿੰਨੀ ਦੇਰ ਮਨਜਿੰਦਰ ਦੂਸਰੇ ਘਰ 'ਚ ਵਸ ਨਹੀਂ ਜਾਂਦੀ ਵੀ ਇਹ ਬਾਹਰ ਨਹੀਂ ਆਉਣਾ ਚਾਹੀਦਾ।
ਹੂੰ ਹੂੰ।
ਤਾਂ ਜਦੋਂ ਪ੍ਰਦੀਪ ਬਾਹਰ ਆਉਂਦਾ ਤਾਂ ਉਹਨੇ ਜੇਲ੍ਹ ਦੀ ਬਹੁਤ ਬਦਤਰ ਲਾਈਫ ਵੇਖੀ ਹੁੰਦੀ ਹੈ। ਉਹ ਘਰ ਆਉਂਦਾ ਤੇ ਬਹੁਤ ਆਪਣੀ ਮਾਂ ਦੇ ਗਲ ਲੱਗ ਕੇ ਧਾਹਾਂ ਮਾਰਦਾ। ਉਹ ਇਹ ਕਹਿ ਦਿੰਦਾ ਵੀ ਹੁਣ ਚਾਹੇ ਤੁਸੀਂ ਮੈਨੂੰ ਮਾਰ ਦਿਓ, ਵੀ ਮੈਥੋਂ ਮੇਰਾ ਕੋਈ ਕਸੂਰ ਨਹੀਂ, ਮੈਨੂੰ ਨਹੀਂ ਪਤਾ ਵੀ ਮੈਨੂੰ ਵਕਤ ਨੇ ਕੀ ਗੇੜਾ ਦਿੱਤਾ ਕਿ ਮੈਂ ਇਹ ਕਦਮ ਚੁੱਕ ਲਿਆ।
ਹੂੰ।
ਤਾਂ ਫਿਰ ਉਹਦਾ ਦੋਸਤ ਉਹ ਦੱਸਦਾ, ਉਹ ਕਹਿੰਦਾ ਤੇਰੇ ਤੇ ਇਹ ਹਾਲਾਤ ਨਹੀਂ ਸੀ ਬਣਨੇ, ਕਹਿੰਦਾ ਮਨਜਿੰਦਰ ਨੇ ਤੇਰੇ ਹੱਕ 'ਚ ਬਿਆਨ ਨਹੀਂ ਦਿੱਤੇ।
ਅੱਛਾ।
ਕਹਿੰਦਾ ਉਹਨੇ ਕਿਹਾ ਕਿ ਮੈਨੂੰ ਧੱਕੇ ਨਾਲ ਘਰੋਂ ਕੱਢਿਆ ਗਿਆ, ਮੈਨੂੰ ਲਿਜਾਇਆ ਗਿਆ ਤੇ ਮੈਨੂੰ ਇਹ ਕਿਹਾ ਗਿਆ ਵੀ ਆਪਾਂ ਕੋਰਟ ਮੈਰਿਜ ਕਰਕੇ ਰਵਾਂਗੇ।
ਹੂੰ। ਅੱਛਾ।
ਹਾਲਾਂਕਿ ਕੋਰਟ ਮੈਰਿਜ ਵਾਲਾ ਵਕਤ ਤਾਂ ਉਹਨਾਂ ਤੇ ਆਉਣ ਹੀ ਨਹੀਂ ਦਿੱਤਾ, ਪਹਿਲਾਂ ਹੀ ਚੁਕਵਾ ਦਿੱਤਾ ਗਿਆ ਉਹਨਾਂ ਨੂੰ।
ਹੂੰ।
ਹੁਣ ਜਦੋਂ ਪ੍ਰਦੀਪ ਨੂੰ ਇਹ ਸਾਰੀ ਗੱਲਬਾਤ ਪਤਾ ਲੱਗਦੀ ਹੈ, ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਉਹ ਕਹਿੰਦਾ ਨਹੀਂ, ਕਹਿੰਦਾ ਹਾਲਾਤ ਮਾੜਾ ਹੋ ਸਕਦਾ, ਕਹਿੰਦਾ ਮਨਜਿੰਦਰ ਨਹੀਂ ਬਦਲ ਸਕਦੀ। ਉਹ ਕਿੱਦਾਂ ਕਹਿ ਦੂਗੀ? ਕਹਿੰਦਾ ਮੇਰੇ ਕੋਲ ਉਹਦੇ ਮੈਸੇਜ ਸਾਂਭੇ ਪਏ ਆ, ਮੇਰੇ ਕੋਲ ਸਭ ਕੁਝ ਪਿਆ, ਉਹਨੇ ਮੈਨੂੰ ਖੁਦ ਕਿਹਾ।
ਹੂੰ।
ਕਹਿੰਦਾ ਜੇ ਮੈਂ ਉਹਨੂੰ ਧੱਕੇ ਨਾਲ ਲੈ ਕੇ ਜਾਂਦਾ ਹੁੰਦਾ, ਉਹ ਕਿਤੋਂ ਤਾਂ ਅਪਰੋਚ ਕਰਦੀ ਨਾ ਆਪਦੇ ਘਰਦਿਆਂ ਨੂੰ ਵੀ ਮੇਰੇ ਨਾਲ ਧੱਕਾ ਹੋ ਰਿਹਾ। ਨਹੀਂ ਨਹੀਂ, ਕਹਿੰਦਾ ਵਿੱਚ ਕੋਈ ਗੱਲ ਹੋਰ ਆ। ਫਿਰ ਉਹਦੀ ਮਾਂ ਸਮਝਾਉਂਦੀ ਆ ਵੀ ਪੁੱਤ ਹੁਣ ਤਾਂ ਉਹਨੇ ਆਪਦਾ ਘਰ ਵਸਾ ਲਿਆ, ਵੀ ਤੂੰ ਹੁਣ ਸਾਨੂੰ ਦੁਖੀ ਨਾ ਕਰ ਬੁੱਢੇ ਬਾਰੇ, ਵੀ ਤੂੰ ਆਪਦਾ ਘਰ ਵਸਾ, ਤੈਂ ਉਹ ਤੋਂ ਕੀ ਲੈਣਾ। ਪ੍ਰਦੀਪ ਜਿਹਨੇ ਜੇਲ੍ਹ ਦੇ ਵਿੱਚ ਨਰਕ ਭੋਗਿਆ ਹੁੰਦਾ, ਉਹਨੂੰ ਹਜੇ ਸੁੱਖ ਦਾ ਸਾਹ ਆਇਆ ਹੁੰਦਾ, ਉਹ ਅਗਲੀ ਜ਼ਿੰਦਗੀ ਬਾਰੇ ਬਿਲਕੁਲ ਵੀ ਨਹੀਂ ਸੋਚ ਰਿਹਾ ਹੁੰਦਾ। ਪ੍ਰਦੀਪ ਵਿਆਹ ਨਹੀਂ ਕਰਾਉਂਦਾ, ਪਰ ਉਹ ਆਪਦੇ ਘਰ ਦੇ ਘਰ 'ਚ ਆ ਕੇ ਖੇਤੀਬਾੜੀ ਦੇ ਕੰਮਾਂ ਵੱਲ ਹੋ ਜਾਂਦਾ। ਜਦੋਂ ਮਾਹੌਲ ਸੁਖਾਵਾਂ ਹੁੰਦਾ, ਦੂਸਰੇ ਪਾਸੇ ਮਨਜਿੰਦਰ ਦਾ ਬਹੁਤ ਬੁਰਾ ਹਾਲ ਹੁੰਦਾ।
ਹੂੰ।
ਉਹਦੇ ਘਰ ਵਾਲਾ ਸਮਗਲਿੰਗ ਦੇ ਵਿੱਚ ਹੁੰਦਾ ਤੇ ਉਹ ਕਿਸੇ ਪੁਲਿਸ ਮੁਕਾਬਲੇ ਦੇ ਵਿੱਚ ਮਾਰਿਆ ਜਾਂਦਾ।
ਅੱਛਾ।
ਕਿਉਂਕਿ ਮਨਜਿੰਦਰ ਉਹਦਾ ਟੌਰਚਰ ਬਹੁਤ ਸਹਿੰਦੀ ਹੁੰਦੀ ਆ, ਪਰ ਉਹ ਘਰੋਂ ਪਹਿਲਾਂ ਵਾਲੇ ਕਾਂਡ ਕਰਕੇ ਆਪਦੇ ਭਰਾ ਨੂੰ ਵੀ ਨਹੀਂ ਦੱਸ ਸਕਦੀ ਹੁੰਦੀ। ਸਹਿੰਦੀ ਸਹਿੰਦੀ ਹਾਲਾਤ ਉਹਦੇ ਬਦਤਰ ਹੋ ਜਾਂਦੇ ਆ ਤੇ ਉਧਰੋਂ ਉਹਦੇ ਪਤੀ ਦੀ ਮੌਤ ਹੋ ਜਾਂਦੀ ਆ। ਤਕਰੀਬਨ ਵਿਆਹ ਤੋਂ ਸੱਤ ਮਹੀਨੇ ਬਾਅਦ ਉਹਦੇ ਪਤੀ ਦੀ ਮੌਤ ਹੋ ਜਾਂਦੀ ਆ।
ਅੱਛਾ।
ਹੁਣ ਇੱਧਰ ਪ੍ਰਦੀਪ ਕੋਲੇ ਸੁਨੇਹਾ ਪਹੁੰਚਦਾ ਵੀ ਮਨਜਿੰਦਰ ਬਹੁਤ ਬੁਰੇ ਹਾਲਾਂ 'ਚ ਆ, ਉਹਦੇ ਘਰ ਵਾਲੇ ਦੀ ਮੌਤ ਹੋ ਗਈ।
ਹੁਣ ਪ੍ਰਦੀਪ ਦੇ ਮਨ ਦੇ ਵਿੱਚ ਇਹ ਗੱਲ ਚੱਲ ਰਹੀ ਆ ਵੀ ਉਹਨੇ ਮੇਰੇ ਖਿਲਾਫ ਬਿਆਨ ਦਿੱਤੇ ਸੀਗੇ ਵੀ ਮੈਨੂੰ ਧੱਕੇ ਨਾਲ ਘਰੋਂ ਭਜਾਇਆ ਗਿਆ। ਪ੍ਰਦੀਪ ਦੇ ਮਨ ਦੇ ਵਿੱਚ ਹੁਣ ਦਵੰਦ ਚੱਲ ਰਿਹਾ ਵੀ ਇਹ ਕੀ ਹੋ ਗਿਆ। ਉਹ ਦੁਵਿਧਾ 'ਚ ਪਿਆ ਹੋਇਆ ਵੀ ਇਹ ਕਿੱਦਾਂ ਦੀ ਘਟਨਾ ਬਣ ਗਈ, ਵੀ ਮਨਜਿੰਦਰ ਇਦਾਂ ਦੀ ਹੋ ਨਹੀਂ ਸੀ ਸਕਦੀ। ਫਿਰ ਉਹਨੇ ਸੋਚਿਆ ਵੀ ਜਿਹੜੇ ਹਿਸਾਬ ਨਾਲ ਉਹ ਆਪਦੇ ਪਿਓ ਤੇ ਭਰਾ ਦੇ ਸੁਭਾਅ ਬਾਰੇ ਦੱਸਦੀ ਸੀ, ਹੋ ਸਕਦਾ ਕੋਈ ਘਟਨਾ ਵਾਪਰ ਗਈ ਹੋਵੇ। ਤਾਂ ਫਿਰ ਕੀ ਹੁੰਦਾ ਕਿ ਪ੍ਰਦੀਪ ਬਿਲਕੁਲ ਸਥਿਰ ਰਹਿੰਦਾ। ਉਹ ਫਿਰ ਕਹਿੰਦਾ ਵੀ ਨਹੀਂ, ਮੇਰੇ ਮਾਂ-ਬਾਪ ਨੇ ਵੀ ਮੇਰੀ ਤਾਂ ਕਾਲੇ ਪਾਣੀ ਵਾਲੀ ਸਜ਼ਾ ਹੀ ਦੇਖੀ ਹੈ ਇੱਕ ਤਰ੍ਹਾਂ ਦੀ, ਵੀ ਮੈਂ ਇਹਨਾਂ ਨੂੰ ਹੋਰ ਨਰਕ 'ਚ ਨਹੀਂ ਪਾ ਸਕਦਾ। ਉਹ ਆਪਦੇ ਦੋਸਤ ਨੂੰ ਕਹਿੰਦਾ ਵੀ ਮੇਰਾ ਉਧਰ ਧਿਆਨ ਨਹੀਂ ਜਾਂਦਾ।
ਹੂੰ।
ਮਨਜਿੰਦਰ ਫੇਰ ਵੀ ਕਿਸੇ ਹੱਥ ਸੁਨੇਹਾ ਭੇਜਦੀ ਆ।
ਅੱਛਾ।
ਵੀ ਮੇਰੇ ਘਰਦਿਆਂ ਨੇ ਜਿਹੜਾ ਜ਼ੋਰ ਲਾਉਣਾ ਸੀ ਲਾ ਲਾ ਲਿਆ, ਵੀ ਹੁਣ ਮੈਂ ਤੇਰੇ ਵਸਣਾ, ਜੋ ਮਰਜ਼ੀ ਹੋ ਜੇ।
ਹੂੰ।
ਤਾਂ ਫੇਰ ਕੀ ਹੁੰਦਾ, ਹੁਣ ਪ੍ਰਦੀਪ ਨੂੰ ਇਸ ਗੱਲ ਦਾ ਬਹੁਤ ਵੱਡਾ ਭੁਲੇਖਾ ਹੁੰਦਾ ਵੀ ਇਹ ਇਹਨੇ ਮੇਰੇ ਖਿਲਾਫ ਕਰਕੇ ਸਾਰਾ ਕੁਝ ਮੈਨੂੰ ਇਹਦੇ ਭਰਾ ਦੇ ਰਾਹੀਂ ਮੈਨੂੰ ਚੁਕਵਾਇਆ ਗਿਆ ਸੀ, ਪੁਲਿਸ ਦੇ ਧੱਕੇ ਚਾੜਿਆ ਗਿਆ ਸੀ। ਹੁਣ ਪ੍ਰਦੀਪ ਦੇ ਮਨ 'ਚ ਇੱਕ ਨਫ਼ਰਤ ਪੈਦਾ ਹੋ ਗਈ ਸੀ।
ਹੂੰ।
ਦੂਸਰੇ ਪਾਸੇ ਜਦੋਂ ਮਨਜਿੰਦਰ ਤੇ ਤਸ਼ੱਦਦ ਹੁੰਦਾ ਸੀ ਤਾਂ ਉਹਨੇ ਡਰ ਦੀ ਮਾਰੀ ਨੇ ਕਹਿਤਾ ਸੀਗਾ ਵੀ ਮੇਰੇ ਨਾਲ ਧੱਕਾ ਹੋਇਆ, ਮੈਨੂੰ ਪ੍ਰਦੀਪ ਲੈ ਕੇ ਜਾ ਰਿਹਾ ਸੀ।
ਹੂੰ।
ਉਸ ਸਮੇਂ ਆਪਣੇ ਬਚਾਅ ਲਈ ਉਹਨੇ ਇਹ ਗੱਲ ਤਾਂ ਕਹਿ ਲਈ, ਪਰ ਇਧਰਲੇ ਪਾਸੇ ਪ੍ਰਦੀਪ ਦੀ ਜ਼ਿੰਦਗੀ ਤਾਂ ਨਰਕ ਬਣ ਗਈ ਨਾ।
ਬਿਲਕੁਲ।
ਉਹਨੇ ਕੀ ਕੀਤਾ, ਪ੍ਰਦੀਪ ਨੂੰ ਫੇਰ ਸੁਨੇਹਾ ਭੇਜਿਆ ਵੀ ਹੁਣ ਜਿਹੜਾ ਕੁਝ ਹੋਣਾ ਸੀ ਹੋ ਗਿਆ, ਵੀ ਹੁਣ ਮੈਨੂੰ ਕੋਈ ਨਹੀਂ ਰੋਕ ਸਕਦਾ। ਮੈਂ ਆਪਦੀ ਵੀ ਚਲਾ ਕੇ ਵੇਖ ਲਈ ਸੀ, ਮੈਂ ਹੁਣ ਘਰਦਿਆਂ ਨਾਲ ਵੀ ਸਹਿਮਤ ਹੋ ਗਈ ਸੀ, ਸਭ ਕੁਝ ਹੋ ਗਿਆ, ਪਰ ਮੇਰੀ ਕਿਸਮਤ 'ਚ ਤੇਰੇ ਬਿਨਾਂ ਕਿਸੇ ਦਾ ਸਾਥ ਨਹੀਂ ਲਿਖਿਆ, ਵੀ ਉਹ ਬੰਦਾ ਵੀ ਜੱਗ ਤੋਂ ਤੁਰ ਗਿਆ ਜਿਹਦੇ ਪਿੱਛੇ ਮੈਨੂੰ ਇੰਨਾ ਕੁਝ ਦੇਖਣਾ ਕਰਨਾ ਪੈ ਗਿਆ।
ਹੂੰ।
ਫਿਰ ਪ੍ਰਦੀਪ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ, ਉਹਦਾ ਦੋਸਤ ਕਹਿੰਦਾ ਵੀ ਇੱਕ ਵਾਰ ਆਪਾਂ ਉਹਨੂੰ ਮਿਲ ਸਕਦੇ ਹਾਂ, ਪਰ ਪ੍ਰਦੀਪ ਜਿਹੜਾ ਐਡੀ ਬਦਤਰ ਲਾਈਫ ਦੇਖ ਚੁੱਕਾ ਸੀ, ਉਹ ਕਹਿੰਦਾ ਵੀ ਨਹੀਂ, ਮੈਂ ਉਸ ਰਾਹੀਂ ਮੁੜਨਾ ਹੀ ਨਹੀਂ ਹੁਣ।
ਹੂੰ।
ਉਹ ਆਪਦੀ ਮਾਂ ਨਾਲ ਵੀ ਗੱਲ ਕਰਦਾ ਵੀ ਆਹ ਗੱਲ ਹੋ ਗਈ। ਉਹਦੀ ਮਾਂ ਫਿਰ ਪਿੱਟਣ ਬਹਿ ਜਾਂਦੀ ਹੈ, ਕਹਿੰਦੀ ਉਹ ਤੀਵੀਂ ਦੇ ਪੱਟੇ ਹੋਏ ਤਾਂ ਆਪਾਂ ਹੁਣ ਤੱਕ ਕਿਤਾਬ ਨਹੀਂ ਆਏ, ਵੀ ਤੂੰ ਫੇਰ ਉਹਦੇ ਵੱਲ ਧਿਆਨ ਲਾ ਰਿਹਾ, ਵੀ ਅਸੀਂ ਕੁਛ ਵੀ ਐਸਾ ਨਹੀਂ ਕਰਨਾ।
ਹੂੰ।
ਫਿਰ ਇੱਕ ਦਿਨ ਪ੍ਰਦੀਪ ਦਾ ਦੋਸਤ ਉਹਨੂੰ ਸ਼ਹਿਰ ਲੈ ਕੇ ਜਾਂਦਾ ਬਹਾਨੇ, ਕਿਸੇ ਬਹਾਨੇ ਦੇ ਨਾਲ।
ਅੱਛਾ।
ਮਾਰਕੀਟ ਦੇ ਵਿੱਚ ਮਨਜਿੰਦਰ ਮੂੰਹ ਸਿਰ ਲਪੇਟੀ ਖੜੀ ਹੁੰਦੀ ਆ।
ਹੂੰ।
ਤੇ ਉਹਦਾ ਦੋਸਤ ਕਹਿੰਦਾ ਵੀ ਬਾਈ ਮੈਨੂੰ ਮਾਫ਼ ਕਰੀ, ਮੈਂ ਤੈਨੂੰ ਝੂਠ ਬੋਲ ਕੇ ਲਿਆਇਆ, ਵੀ ਮਨਜਿੰਦਰ ਦੇ ਮਨ ਤੇ ਬੋਝ ਆ, ਉਹਨੇ ਤੇਰੇ ਨਾਲ ਗੱਲ ਕਰਨੀ ਆ।
ਹੂੰ।
ਪ੍ਰਦੀਪ ਆਪਦੇ ਦੋਸਤ ਨਾਲ ਬਹਿਸ ਕਰਦਾ, ਕਹਿੰਦਾ ਤੂੰ ਮੇਰੇ ਨਾਲ ਧੋਖਾ ਕੀਤਾ, ਕਹਿੰਦਾ ਮੈਂ ਤਾਂ ਇਹਦੇ ਮੱਥੇ ਹੀ ਨਹੀਂ ਸੀ ਲੱਗਣਾ।
ਹੂੰ।
ਕਹਿੰਦਾ ਇਹਨੇ ਤਾਂ ਜ਼ਿੰਦਗੀ ਜਿਉਂ ਲਈ ਨਾ ਸਾਰੀ, ਕਹਿੰਦਾ ਹੁਣ ਇਹਦੇ ਕਰਮ ਇਹਦੇ ਨਾਲ, ਮੇਰੇ ਮੇਰੇ ਨਾਲ, ਕਹਿੰਦਾ ਤੂੰ ਮੈਨੂੰ ਇਹਦੇ ਸਾਹਮਣੇ ਕਿਉਂ ਲਿਆਇਆ।
ਹੂੰ।
ਹੁਣ ਮਨਜਿੰਦਰ ਉੱਥੇ ਖੜ੍ਹ ਕੇ ਮਾਫੀ ਮੰਗ ਰਹੀ ਆ ਵੀ ਮੈਥੋਂ ਗਲਤੀ ਹੋ ਗਈ। ਫਿਰ ਪ੍ਰਦੀਪ ਜਿਗਰਾ ਕਰਕੇ ਇੱਕੋ ਹੀ ਗੱਲ ਪੁੱਛਦਾ ਵੀ ਤੂੰ ਮੈਨੂੰ ਸੱਚੋ ਸੱਚ ਦੱਸ ਦੇ, ਜਦੋਂ ਆਪਾਂ ਨੂੰ ਦੋਨਾਂ ਜਣਿਆਂ ਨੂੰ ਉੱਥੋਂ ਫੜਿਆ ਗਿਆ ਸੀ, ਤੇਰੇ ਘਰ ਦੇ ਤੈਨੂੰ ਲੈ ਕੇ ਆਏ ਸੀਗੇ, ਤੂੰ ਕੀ ਕਿਹਾ ਸੀ?
ਹੂੰ।
ਉਹ ਕਹਿੰਦੀ ਜੇ ਮੈਂ ਸਹਿਮਤੀ ਪ੍ਰਗਟਾਉਂਦੀ ਤਾਂ ਆਪਾਂ ਦੋਨਾਂ ਨੂੰ ਮਾਰਦੇ।
ਹੂੰ।
ਮੈਂ ਇਹ ਜੇ ਝੂਠ ਬੋਲਿਆ, ਮੈਂ ਖੇਡ ਖੇਡੀ ਤਾਂ ਮੈਂ ਤੇਰੇ ਤੇ ਆਪਦੀ ਬਚਾ ਲਈ ਖੇਡ ਖੇਡੀ ਸੀ।
ਹੂੰ।
ਵਿਛੜੇ ਤਾਂ ਮਿਲ ਸਕਦੇ ਆ, ਮਰੇ ਹੋਏ ਕਦੇ ਨਹੀਂ ਮਿਲਦੇ ਹੁੰਦੇ, ਤੇ ਮੈਂ ਤੇਰਾ ਨੁਕਸਾਨ ਨਹੀਂ ਸੀ ਵੇਖਣਾ ਚਾਹੁੰਦੀ, ਮੈਨੂੰ ਸੱਚੀ ਉਦੋਂ ਤੇਰੀ ਜਾਨ ਸਲਾਮਤ ਚਾਹੀਦੀ ਸੀ, ਮੈਨੂੰ ਇਹ ਝੂਠ ਬੋਲਣਾ ਪੈ ਗਿਆ ਸੀ ਵੀ ਮੇਰੇ ਨਾਲ ਧੱਕਾ ਹੋਇਆ ਤੇ ਪ੍ਰਦੀਪ ਮੈਨੂੰ ਧੱਕੇ ਨਾਲ ਲੈ ਕੇ ਗਿਆ।
ਅੱਛਾ।
ਦੇਖ ਜੇ ਮੈਂ ਉਹ ਝੂਠ ਬੋਲਿਆ ਤਾਂ ਅੱਜ ਤੂੰ ਵੀ ਸਲਾਮਤ ਖੜਾ ਤੇ ਮੈਂ ਵੀ। ਹਾਂ, ਜ਼ਿੰਦਗੀ 'ਚ ਮਾੜੇ ਵਕਤ ਆਉਂਦੇ ਆ, ਉਹ ਚੱਲਦੇ ਹੀ ਰਹਿੰਦੇ ਆ, ਕੋਈ ਗੱਲ ਨਹੀਂ, ਮੇਰੇ 'ਤੇ ਵੀ ਭਾਣਾ ਬੀਤ ਗਿਆ, ਜਿਹੋ ਜਿਹੀ ਤੂੰ ਉੱਧਰ ਕੈਦ ਕੱਟਿਆ ਉਹੋ ਜਿਹੀ ਮੈਂ ਕੱਟ ਲਈ, ਵੀ ਹੁਣ ਤੂੰ ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਨਾਲ ਰਹਿਣਾ, ਵੀ ਹੁਣ ਮੇਰੇ ਵੀ ਭਰਾ 'ਚ ਇੰਨਾ ਦਮ ਨਹੀਂ ਰਿਹਾ ਕਿ ਉਹ ਮੈਨੂੰ ਮੇਰੇ ਨਾਲ ਧੱਕਾ ਕਰ ਸਕੇ।
ਉਹ ਕਹਿੰਦੀ ਮੈਂ ਸਭ ਕੁਝ ਤਿਆਗ ਆਈ ਹਾਂ, ਮੈਂ ਹੁਣ ਕਿਸੇ ਦੀ ਕੁਝ ਨਹੀਂ ਲੱਗਦੀ, ਤੂੰ ਮੈਨੂੰ ਰੱਖ ਲੈ।
ਅੱਛਾ।
ਪਰ ਤੁਸੀਂ ਇਹ ਦੇਖੋ ਵੀ ਜੋ ਪ੍ਰਦੀਪ ਨੇ ਸਿਆ ਸਭ ਕੁਝ ਕੀਤਾ, ਉਸ ਮੁਹੱਬਤ ਤੋਂ ਹਾਰੇ ਹੋਏ ਮੁੰਡੇ ਨੇ ਸਾਫ਼ ਇਨਕਾਰ ਕਰਤਾ ਵੀ ਮਨਜਿੰਦਰ ਤੂੰ ਆਪਣੇ ਰਾਹ ਦੇਖ, ਮੈਂ ਹੁਣ ਤੇਰੇ ਰਾਹਾਂ 'ਚ ਨਹੀਂ ਆ ਸਕਦਾ ਤੇ ਮੈਂ ਤੈਨੂੰ ਆਪਣੇ ਰਾਹਾਂ 'ਚ ਲਿਆ ਵੀ ਨਹੀਂ ਸਕਦਾ।
ਹੂੰ।
ਤਾਂ ਉਹਦੇ ਦੋਸਤ ਨੇ ਫੇਰ ਵੀ ਸਮਝਾਇਆ ਵੀ ਨਹੀਂ, ਕਹਿੰਦੇ ਹੁੰਦੇ ਨਾ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਪਰ ਪ੍ਰਦੀਪ ਇਸ ਜਿੱਦ 'ਤੇ ਰਹਿੰਦਾ ਵੀ ਜੇ ਕੁਝ ਵੀ ਸੀ, ਜੇ ਉਦੋਂ ਮੇਰੇ ਨਾਲ ਖੜੀ ਹੁੰਦੀ ਨਾ, ਮੈਂ ਬਦਤਰ ਲਾਈਫ ਨਾ ਦੇਖਦਾ ਤੇ ਇਹ ਵੀ ਇਹਨੇ ਵੀ ਇੰਨਾ ਕੁਝ ਕਰਤਾ, ਹਨਾ।
ਹੂੰ।
ਇਸ ਕਰਕੇ ਪ੍ਰਦੀਪ ਨੇ ਸਾਫ਼ ਇਨਕਾਰ ਕਰਤਾ ਉੱਥੇ ਖੜ੍ਹ ਕੇ ਤੇ ਉਹਨੂੰ ਇਹ ਗੱਲ ਕਹਿਤੀ ਵੀ ਤੂੰ ਜ਼ਿੰਦਗੀ 'ਚ ਭੁੱਲ ਜੀ ਵੀ ਮੈਂ ਤੇਰੀ ਜ਼ਿੰਦਗੀ 'ਚ ਕਦੇ ਆਇਆ ਸੀ।
ਹੂੰ।
ਤਾਂ ਉਸ ਤੋਂ ਬਾਅਦ ਕਹਿੰਦੇ ਵੀ ਮਨਜਿੰਦਰ ਨੂੰ ਉਹਦੀ ਭੂਆ ਲੈ ਗਈ ਸੀਗੀ, ਉਹਨੇ ਹੀ ਉਹਨੂੰ ਵਿਆਹਿਆ ਸੀਗਾ, ਉਹ ਆਪਦੇ ਪਿੰਡ ਵੀ ਨਹੀਂ ਸੀ ਆਈ, ਪਰ ਪ੍ਰਦੀਪ ਉਸੇ ਤਰ੍ਹਾਂ ਆਪਣੀ ਜ਼ਿੰਦਗੀ ਚਲਾਈ ਜਾ ਰਿਹਾ ਸੀਗਾ।
ਓਕੇ।
ਤੁਸੀਂ ਇਹ ਦੇਖੋ ਵੀ ਮ ਪ੍ਰਦੀਪ ਨੇ ਆਪਣੇ ਪਰਿਵਾਰ ਦੀ ਖਾਤਰ, ਆਪਣੀ ਮੁਹੱਬਤ ਦੀ ਖਾਤਰ ਕਿੰਨੇ ਵਕਤ ਦੇਖੇ, ਕਿੰਨੇ ਲੋਕਾਂ ਦੀ ਨਫ਼ਰਤ ਦਾ ਸ਼ਿਕਾਰ ਹੋਇਆ ਤੇ ਦੂਸਰੇ ਪਾਸੇ ਇੱਕ ਛੋਟੇ ਜਿਹੇ ਬਿਆਨਾਂ ਕਰਕੇ ਜਿਹੜੀ ਮਨਜਿੰਦਰ ਨੇ ਪ੍ਰਦੀਪ ਦੇ ਖਿਲਾਫ ਦਿੱਤੇ ਸੀਗੇ, ਉਹ ਇੱਕ ਮੁਹੱਬਤ ਦੇ ਮਹਿਲ ਨੂੰ ਚਕਨਾਚੂਰ ਕਰਤਾ। ਉਹ 'ਚੋਂ ਸਭ ਕੁਝ ਵਿਸਰ ਗਿਆ, ਸਭ ਕੁਝ ਖਤਮ ਹੋ ਗਿਆ, ਚਾਹੇ ਉਹ ਕੋਈ ਗਲਤਫਹਿਮੀ ਸੀ, ਕੁਝ ਵੀ ਸੀ, ਪਰ ਪ੍ਰਦੀਪ ਦੀ ਜਿਹੜੀ ਉਹ ਮੁਹੱਬਤ ਸੀਗੀ, ਉਹ ਜਦੋਂ ਵਾਪਸ ਇੰਨੇ ਵਕਤਾਂ ਤੋਂ ਬਾਅਦ ਵਾਪਸ ਆਈ ਤਾਂ ਉਹਨੇ ਰੱਖਣ ਤੋਂ ਇਨਕਾਰ ਕਰਤਾ, ਕਿਉਂਕਿ ਉਹਨੇ ਪਿਛਲੇ ਵੀ ਹਾਲਾਤ ਵੇਖੇ ਸੀ ਤੇ ਉਹਨੂੰ ਅਗਲੇ ਵੀ ਦਿਖ ਰਹੇ ਸੀ ਸ਼ਾਇਦ, ਇਸ ਕਰਕੇ।
ਹੂੰ। ਹੂੰ। ਬਿਲਕੁਲ।
ਜਦੋਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਤਾਂ ਲੋਕ ਕਹਿੰਦੇ ਆ ਕਿ ਨਹੀਂ, ਉਹਨੂੰ ਅਪਣਾਉਣਾ ਚਾਹੀਦਾ ਸੀ।
ਹੂੰ।
ਪਰ ਜਦੋਂ ਬੰਦੇ 'ਤੇ ਕੋਈ ਮਾੜਾ ਵਕਤ ਬੀਤ ਜਾਂਦਾ ਨਾ, ਉਹ ਵਕਤ ਉਹਨੂੰ ਸਬਕ ਸਿਖਾ ਦਿੰਦਾ, ਫਿਰ ਉਹ ਭਾਵ ਉਹ ਭਾਵੁਕ ਨਹੀਂ ਹੁੰਦਾ, ਫਿਰ ਉਹਨੂੰ ਸਮਝ ਆ ਜਾਂਦੀ ਹੈ ਕਿ ਉਹਨੇ ਜ਼ਿੰਦਗੀ 'ਚ ਅਸਲ ਫੈਸਲਾ ਕੀ ਲੈਣਾ। ਪ੍ਰਦੀਪ ਨੇ ਵੀ ਇਸੇ ਤਰ੍ਹਾਂ ਕੀਤਾ ਸੀ, ਉਹਨੇ ਆਪਣੇ ਪਰਿਵਾਰ ਨੂੰ ਬਚਾਇਆ, ਖੁਦ ਨੂੰ ਬਚਾਇਆ। ਤਾਂ ਕਹਾਣੀ ਭਾਵੇਂ ਕਿ ਦਰਦਨਾਕ ਹੈ, ਕਈ ਸਵਾਲ ਵੀ ਛੱਡਦੀ ਆ, ਪਰ ਪ੍ਰਦੀਪ ਨੇ ਆਪਣੀ ਸਮਝ ਤੋਂ ਕੰਮ ਲਿਆ।
ਹੂੰ।
ਸੋ ਪਿਆਰੇ ਦਰਸ਼ਕੋ, ਇੱਦਾਂ ਦੀਆਂ ਕਹਾਣੀਆਂ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਵਾਪਰਦੀਆਂ, ਜਿਹੜੀਆਂ ਕਈ ਸਵਾਲ ਵੀ ਛੱਡਦੀਆਂ ਤੇ ਸਾਨੂੰ ਸੋਚਣ ਲਈ ਮਜਬੂਰ ਕਰ ਦਿੰਦੀਆਂ ਨੇ। ਅਗਰ ਤੁਹਾਡੇ ਕੋਲ ਕੋਈ ਕਹਾਣੀ, ਕਿੱਸਾ ਹੈ ਤਾਂ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਆਪਣੇ ਚੈਨਲ ਦੇ ਜ਼ਰੀਏ ਤੁਹਾਡੀ ਕਹਾਣੀ ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜ਼ਿੰਦਗੀ ਜ਼ਿੰਦਾਬਾਦ।